ਵੇ ਹੁਣ ਤੇ ਬੀਜਤੀ ਆ, ਹੁਣ ਬੀਜੀ ਨੂੰ ਗੋੜ ਦੇ ਚੰਗਾ, ਜਦੋਂ ਕੰਮ ਹੋ ਜਾਂਦਾ ਫੇਰ ਆ ਜਾਂਦੇ ਜੇ ਮੇਰੇ ਵੱਲ।
ਉਹ ਚੱਲ ਐਵੇਂ ਨਾ ਖਿਜੋ ਖਜਾਈ ਕਰੇ ਜਾਇਆ ਕਰੋ, ਇੱਧਰ ਆਓ ਤੇ ਮੇਰੀ ਗੱਲ ਸੁਣੋ।
ਹੁਣ।
ਤੁਸੀਂ ਜਾਣਾ ਨਹੀਂ ਆ ਰੁਪਿੰਦਰ ਕੇ ਪਿੰਡ? ਕਹਿਣ ਡੇ ਸੀ ਤੁਸੀਂ ਉਦਣ, ਤੇ ਤੁਸੀਂ ਏਦਾਂ ਕਰਿਓ, ਰੁਪਿੰਦਰ ਨੂੰ ਲੈ ਜਿਓ ਨਾਲ ਤੇ ਤੁਸੀਂ ਆ ਜਿਓ ਸ਼ਾਮਾਂ ਨੂੰ, ਤੇ ਇਹਨੇ ਚਾਰ ਕੁ ਦਿਨ ਰਹਿਣਾ ਵਾ। ਆਖਣ ਡਈ ਸੀ ਮੰਮੀ ਠੀਕ ਨਹੀਂ ਆ ਤੇ।
ਸਾਰਾ ਦਿਨ ਮੈਂ ਪੈਲੀਆਂ 'ਚ ਕੰਮ ਕਰਦਾ ਰਹਿਣਾ ਤੇ ਨਾਲੇ ਮੇਰੀ ਗੱਲ ਸੁਣ, ਕਿੱਡੀ ਸੋਹਣੀ ਗੋਤੀ ਸੀ ਪਹਿਲਾਂ, ਨਾਲੇ ਪੈਸੇ ਵੀ ਲਵਾਏ ਆ, ਨਾਲੇ ਵਾਲ ਵੀ ਚੜਵਾਏ ਆ।
ਸਮੇਂ ਦੇ ਹਿਸਾਬ ਨਾਲ ਬਦਲਣਾ ਪੈਂਦਾ ਵਾ। ਤੁਸੀਂ ਤੇ ਬਦਲਣਾ ਨਹੀਂ ਹੁੰਦਾ, ਏਦਾਂ ਹੀ ਬਣ ਕੇ ਚੱਲ ਜਾਂਦੇ ਆ। ਇੰਨਾ ਨਹੀਂ ਪਤਾ ਰਾਹ 'ਚ ਕੋਈ ਰਿਸ਼ਤੇਦਾਰ ਮਿਲ ਗਿਆ ਤੇ ਫੇਰ ਫਿਰ ਕੀ ਕਰੋਗੇ? ਉਹਨਾਂ ਨੇ ਕਹਿਣਾ ਵਾ ਕੁੜੀ ਦਾ ਪ੍ਰਾਹੁ- ਵਾਲ ਕੀ ਕਰਾ ਕੇ ਦੇ ਦਿੱਤੇ ਆ ਇਹਨਾਂ ਨੇ, ਤੇ ਸਾਨ ਹੀ ਕਰ ਦਿੱਤਾ ਵਾ। ਇਹ ਇੰਨਾ ਬੋਲ ਕੇ ਗਏ ਆ, ਹਜੇ ਮਾਤਾ ਨੇ ਆਉਣਾ ਵਾ, ਉਹਨੇ ਪਤਾ ਨਹੀਂ ਕੀ ਕਹਿਣਾ ਵਾ। ਤੇ ਫਿਰ ਕੀ ਹੋ ਗਿਆ ਜੇ ਵਾਲ? ਮੰਮੀ ਤੁਸੀਂ ਤੇ ਖੁਸ਼ ਹੋਏ ਨਾ, ਇਹ ਬੜੀਆਂ ਗੱਲਾਂ ਕਰਨ ਡੇ ਮੈਨੂੰ, ਤੂੰ ਕਿਉਂ ਕਰਾਏ ਆ ਵਾਲ, ਚੰਗੇ ਨਹੀਂ ਲੱਗਦੇ।
ਹੂੰ। ਕਿਉਂ?
ਫਿਰ ਕੀ ਹੋ ਗਿਆ ਮੰਮੀ, ਸਾਰੀਆਂ ਕੁੜੀਆਂ ਕਰਵਾਉਂਦੀਆਂ ਹੀ।
ਹੁਣ ਏਦਾਂ ਹੀ ਆ ਪੁੱਤ, ਸਾਰੀਆਂ ਹੀ ਕੁੜੀਆਂ ਕਰਾਉਂਦੀਆਂ ਨੇ, ਰਿਵਾਜ ਹੀ ਹੋ ਗਿਆ, ਸਮਾਂ ਹੀ ਏਦਾਂ ਦਾ ਆ ਗਿਆ ਵਾ। ਜੇ ਕੋਈ ਨਾ ਕਰਾਵੇ ਤੇ ਉਹਨੂੰ ਓਦਾਂ ਗੱਲਾਂ। ਪੁੱਤ, ਮਾਸੀ ਆ ਤੇਰੀ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ। ਕੀ ਹਾਲ ਆ ਪੁੱਤ?
ਵਧੀਆ, ਆਜੋ।
ਹੋਰ ਸੁਣਾ ਮੇਰੀ ਧੀ, ਠੀਕ ਠਾਕ ਸਭ?
ਹਾਂਜੀ ਵਧੀਆ। ਹਾਂਜੀ ਸਭ ਵਧੀਆ।
ਅੱਛਾ ਅੱਛਾ।
ਮੰਮੀ, ਮਾਸੀ ਨੇ ਆਉਣਾ ਹੈ, ਤੁਸੀਂ ਮੈਨੂੰ ਦੱਸਿਆ ਹੀ ਨਹੀਂ ਹੈ।
ਮਾਸੀ ਨੇ ਤੇ ਮੈਨੂੰ ਵੀ ਨੀ ਪੁੱਤ ਦੱਸਿਆ, ਉਹ ਆਪ ਹੀ ਆਪੇ ਹੀ ਯਕਦਮ ਹੀ ਆ ਗਈ ਆ, ਤੇ ਮੈਂ ਤੇ ਆਪ ਹੁਣ ਆਉਂਦੀ ਵੇਖੀ ਜਦੋਂ ਗੇਟ ਲੰਘੀ ਆ ਵੀ ਲੈ ਮੇਰੀ ਭੈਣ ਆਉਣ ਡਈ ਆ ਤੁਰੀ, ਤੇ ਸਾਨੂੰ ਪਤਾ ਹੀ ਨਹੀਂ।
ਦੱਸਣਾ ਕੀ ਸੀਗਾ, ਮੇਰਾ ਦਿਲ ਕੀਤਾ ਵੀ ਮੈਂ ਆਪਣੀ ਨਹੁੰ ਵੇਖ ਕੇ ਆਵਾਂ ਤੇ ਮੈਂ ਆ ਗਈ। ਹੈਂ, ਹੋਰ ਸੁਣਾ ਪੁੱਤ?
ਚਲੋ ਹਾਂਜੀ ਵਧੀਆ ਵਾ। ਚਲੋ ਵਧੀਆ ਕੀਤਾ ਵਾ ਕਿ ਤੁਹਾਨੂੰ ਵੀ ਚੇਤਾ ਆਇਆ ਸਾਡਾ।
ਹੋਰ ਲੈ ਚੇਤਾ ਭੁੱਲਾ ਕਦੋਂ ਪੁੱਤ। ਓਦਾਂ ਨਾ ਭੈਣ ਇੱਕ ਗੱਲ ਕਵਾਂ, ਨਹੁੰ ਤੇਰੀ ਲੱਖਾਂ ਚੋਂ ਇੱਕ ਵਾ।
ਹੂੰ। ਅੱਛਾ ਚਲੋ।
ਹਾਂ, ਜਿੰਨੀ ਸਿਫਤ ਕਰੋ ਨਾ ਓਨੀ ਥੋੜੀ ਆ।
ਮੈਂ ਤੇ ਮਾਸੀ ਜੀ ਅੱਗੇ ਇਹਨਾਂ ਨੂੰ ਕਹਿਣ ਡਈ ਸੀ ਕਿ ਮਾਸੀ ਨਹੀਂ ਮਿਲਣ ਆਏ, ਤੇ ਇਹ ਕਹਿਣ ਡੇ ਮੈਨੂੰ ਕੋਈ ਗੱਲ ਨਹੀਂ, ਮਾਸੀ ਵੀ ਆ ਜਾਣਗੇ ਕਿਸੇ ਦਿਨ।
ਅੱਛਾ ਚਲੋ ਚੰਗਾ।
ਵੇਖਿਆ, ਮੇਰੇ ਦਿਲ 'ਚ ਸੱਚੀ ਗੱਲ ਆ ਬੜਾ ਕੁਛ ਹੋਣ ਡਿਆ ਸੀ। ਮੈਨੂੰ ਇਹੀ ਵੀ ਮੈਂ ਭੱਜ ਕੇ ਜਾ ਕੇ ਤੈਨੂੰ ਵੇਖ ਆਵਾਂ, ਮਿਲ ਆਵਾਂ ਜਾ ਕੇ। ਹੈਂ,
ਚਲੋ ਮਾਸੀ ਜੀ, ਹੁਣ ਤੁਹਾਨੂੰ ਚਾਰ ਦਿਨ ਰੱਖਣਾ ਸੀ।
ਹਾਏ ਹਾਏ, ਨੀ ਕਿੱਥੇ ਰਿਹਾ ਜਾਣਾ ਵਾ, ਮਾਸੜ ਤੇਰਾ ਘਰ ਵਾ ਤੇ ਉਹਨੇ ਸ਼ਾਮਾਂ ਨੂੰ ਵੇਖਣਾ ਵਾ ਵੀ ਇਹ ਤੱਕ ਆਈ ਨੀ ਗੀ।
ਤੇ ਤੁਸੀਂ ਮਾਸੜ ਨੂੰ ਵੀ ਨਾਲ ਲੈ ਆਉਣਾ ਸੀ।
ਉਹ ਨਹੀਂ ਨਹੀਂ, ਮਾਸੜ ਦਾ ਕਿੱਥੋਂ ਵੇਲ ਲੱਗਦਾ ਵਾ, ਫਿਰ ਕੰਮ ਹੀ ਇਦਾਂ ਦਾ ਵਾ ਪੁੱਤ।
ਇੰਨੇ ਚਿਰਾਂ ਬਾਅਦ ਤੁਸੀਂ ਆਏ ਆ ਤੇ ਹੁਣ ਵੀ ਕਹਿਣ ਡੇ ਮੈਂ ਚੱਲ ਜਾਣਾ ਵਾ।
ਚੱਲ ਕੋਈ ਨੀ, ਸ਼ਾਮਾਂ ਜੀਆਂ ਨੂੰ ਜਾਊਂਗੀ, ਸਾਰਾ ਦਿਨ ਤੇਰੇ ਕੋਲ ਹੀ ਆ, ਕਰ ਲਾ ਗੱਲਾਂ ਜਿੰਨੀਆਂ ਕਰਨੀਆਂ ਮੇਰੇ ਨਾਲ ਅੱਜ ਤੋਂ।
ਚਲੋ।
ਆਹੋ, ਓਦਾਂ ਇੱਕ ਗੱਲ ਕਵਾਂ ਭੈਣ, ਜਿੰਨਾ ਲੇਟ ਵਿਆਹ ਹੋਇਆ ਵਾ ਨਾ ਓਨੀ ਸੋਹਣੀ ਨੂੰਹ ਮਿਲੀ ਆ ਤੈਨੂੰ।
ਹੂੰ। ਚਲੋ ਤਾਂ ਵੀ ਚੰਗਾ, ਤੇਰੇ ਪਸੰਦ ਤੇ ਆਈ।
ਓਦਾਂ ਗਵਾਂਢੀ ਗੁੰਢੀ ਤੇ ਸੜੇ ਹੋਣੇ ਵੇਖ ਕੇ।
ਬੜਾ ਗੁਆਂਢੀਆਂ ਆਂਢੀਆਂ ਨੂੰ ਤੇ ਸਾੜਾ ਪੈ ਗਿਆ ਵੀ ਇਹਨਾਂ ਤੇ ਕਿਤੇ ਗੱਲ ਹੀ ਨਹੀਂ ਕੀਤੀ, ਚੁੱਪ ਕਰਕੇ ਵਿਆਹ ਕਰ ਲਿਆ ਤੇ ਏਡੀ ਸੋਹਣੀ ਨੂੰਹ ਲੈਣ ਦੀ।
ਹੂੰ। ਉਹ ਤੇ ਗੱਲ ਵਾ, ਚੱਲ ਜੋ ਰੱਬ ਕਰਦਾ ਵਧੀਆ ਹੀ ਕਰਦਾ ਵਾ।
ਹਾਂ।
ਚੰਗਾ, ਤੁਸੀਂ ਕਰੋ ਗੱਲਾਂ ਬਾਤਾਂ ਤੇ ਮੈਂ ਚਾਹ ਬਣਾ ਕੇ ਲਿਆਵਾਂ।
ਮੰਮੀ ਤੁਸੀਂ ਬਹਿ ਜਾਓ, ਮੈਂ ਬਣਾ ਲਿਆਉਂਦੀ ਹਾਂ।
ਨਹੀਂ ਪੁੱਤ, ਮੈਂ ਲਿਆਉਣੀ ਬਣਾ ਕੇ।
ਮਾਸੀ ਜੀ, ਮੈਂ ਸਗੋਂ ਮੰਮੀ ਨੂੰ ਕਹਿਣ ਡਈ ਸੀ ਕਿ ਮੈਨੂੰ ਵੀ ਚੌਂਕੇ ਚੜਾ ਦਿਓ, ਏਦਾਂ ਸਾਰਾ ਦਿਨ ਵਿਹਲੀ ਬੈਠੀ ਰਹਿੰਦੀ ਆ, ਤੇ ਮੰਮੀ ਮੰਨਦੇ ਨਹੀਂ। ਤੁਸੀਂ ਸਮਝਾ ਕੇ ਜਾਇਓ ਮੰਮੀ ਨੂੰ।
ਲੈ ਦੱਸ, ਆਹੋ ਹੀ ਟਾਈਮ ਆ ਪੁੱਤ, ਰਹਿ ਲੈ ਵਿਹਲੀ ਚਾਰ ਦਿਨ, ਮੁੜ ਕੇ ਤੇ ਸਾਰਾ ਦਿਨ ਕੰਮ ਤੋਂ ਵਿਹਲੀ ਲੱਗਿਆ ਕਰਨਾ। ਕੋਈ ਗੱਲ ਨਹੀਂ, ਕੰਮ ਹੀ ਕਰਨੇ ਆ ਮੁੜ ਕੇ।
ਏਦਾਂ ਵੀ ਟਾਈਮ ਪਾਸ ਨਹੀਂ ਹੁੰਦਾ ਮਾਸੀ ਜੀ ਮੇਰਾ।
ਚੱਲ ਕੋਈ ਨਾ, ਹੁਣ ਨਾ ਮੇਰੇ ਕੋਲ ਆਇਓ ਤੁਸੀਂ ਤੇ ਦੋ ਦਿਨ ਨਹੀਂ ਮੈਂ ਜਾਣ ਦੇਣਾ, ਠੀਕ ਆ ਨਾ?
ਸੱਚੀ ਮਾਸੀ ਜੀ, ਤੁਹਾਡਾ ਸੁਭਾਅ ਬੜਾ ਵਧੀਆ ਵਾ। ਇਹ ਵੀ ਬੜੀਆਂ ਗੱਲਾਂ ਕਰਦੇ ਤੁਹਾਡੀਆਂ ਕਿ ਮਾਸੀ ਸਾਡੀ ਬੜੀ ਚੰਗੀ ਆ।
ਅੱਛਾ, ਓਦਾਂ ਹੀ ਗੱਲਾਂ ਕਰਦਾ ਨਾ ਮਾਸੀ ਚੰਗੀ ਆ, ਤੇ ਮਾਸੀ ਕੋਲ ਲੈ ਕੇ ਤੇ ਆਇਆ ਨਹੀਂ।
ਕੋਈ ਗੱਲ ਨਹੀਂ ਮਾਸੀ ਜੀ, ਹੁਣ ਜ਼ਰੂਰ ਆਵਾਂਗੇ, ਹੁਣ ਤੁਹਾਨੂੰ ਮੈਂ ਮਿਲ ਲਿਆ ਵਾ ਨਾ।
ਹਾਂ, ਤੇ ਇਹ ਆ ਵੀ ਹੁਣ ਮੈਂ ਦੋ ਦਿਨ ਨਹੀਂ ਜੇ ਜਾਣ ਦੇਣਾ, ਪਹਿਲਾਂ ਹੀ ਕਹਿ ਦੀ।
ਕੋਈ ਗੱਲ ਨਹੀਂ ਮਾਸੀ ਜੀ, ਜਿੰਨੇ ਦਿਨ ਮਰਜ਼ੀ ਰੱਖਿਓ, ਫਿਰ ਬਾਅਦ ਚ ਤੁਸੀਂ ਧੱਕੇ ਮਾਰਨੇ ਆ ਕਿ ਜਾਓ ਮੇਰੇ ਘਰੋਂ।
ਐਵੇਂ ਮਾਰਨੇ ਆ? ਲੈ ਦੱਸ, ਸੌ ਸੁਖਣਾ ਨਾ ਮੇਰੀ ਨਹੁੰ ਆ ਤੇ ਏਦਾਂ ਕਿੱਦਾਂ ਧੱਕੇ ਮਾਰ ਦੂੰਗੀ ਮੈਂ? ਤੂੰ ਵੇਖੀ ਤੇ ਸਹੀ, ਆਵੀਂ ਵੇਖੀ ਮੈਂ ਕਿੱਦਾਂ ਤੇਰੇ ਚਾਅ ਕਰਨੀ ਆ।
ਹੁਣ ਮਾਸੀ ਤੁਸੀਂ ਪਹਿਲਾਂ ਦੱਸੋ, ਰੋਟੀ ਖਾਣੀ ਕਿ ਚਾਹ ਪੀਣੀ ਆ?
ਨਹੀਂ ਪੁੱਤ, ਰੋਟੀ ਤੇ ਮੈਂ ਖਾ ਕੇ ਆਈ ਆ, ਚਾਹ ਘੁੱਟ ਪੀ ਲੈਨੇ ਆ। ਭੈਣ ਗਈ ਆ ਬਣਾਉਣ, ਬਹਿ ਤੂੰ ਮੇਰੇ ਲਾਗੇ ਗੱਲਾਂ ਬਾਤਾਂ ਮਾਰ। ਪੁੱਤ ਮੇਰਾ ਤੇ ਜੀ ਕਰਦਾ ਮੈਂ ਤੇਰਾ ਵੀ ਵੇਖੀ ਜਾਵਾਂ, ਤੂੰ ਮੈਨੂੰ ਇੰਨੀ ਸੋਹਣੀ ਲੱਗਣ ਡਈ ਆ।
ਮਾਸੀ ਜੀ, ਮੈਂ ਇੰਨੀ ਸੋਹਣੀ ਵੀ ਨਹੀਂ ਆ।
ਲੈ ਕਿਉਂ ਨਹੀਂ, ਲੈ ਮੇਰਾ ਪੁੱਤ ਆ ਗਿਆ।
ਸਤਿ ਸ਼੍ਰੀ ਮਾਸੀ ਜੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਮੈਂ ਤੇ ਠੀਕ ਠਾਕ ਆ, ਤੂੰ ਸੁਣਾ ਆਪਣਾ।
ਵਧੀਆ ਠੀਕ ਆ। ਤੇ ਮਾਸਟਰ ਜੀ ਨਹੀਂ ਆਏ?
ਮਾਸੜ ਜੀ ਨਾਰਾਜ਼ ਵਾ ਤੇਰੇ ਨਾਲ।
ਨਾਰਾਜ਼ ਆ ਕਿਹੜੀ ਗੱਲੋਂ?
ਤੇ ਵਿਆਹ ਕਰਾ ਲਿਆ ਚੁੱਪ ਕਰਕੇ, ਨਾ ਤੈਨੂੰ ਮਾਸੀ ਦਾ ਚੇਤਾ ਆਇਆ ਨਾ ਮਾਸੜ ਦਾ ਚੇਤਾ ਆਇਆ ਹੈ, ਉੱਤੋਂ ਦੀ ਵਣ ਲੱਗਾ ਹੁਣ ਤੂੰ ਮੈਨੂੰ।
ਹੁਣ ਤੁਹਾਨੂੰ ਵੀ ਪਤਾ ਵਾ ਕਿਹੜੇ ਹਾਲਾਤਾਂ 'ਚ ਵਿਆਹ ਹੋਇਆ ਸੀ, ਜਲਦੀ ਜਲਦੀ ਵਿਆਹ ਕਰਨਾ ਪੈ ਗਿਆ, ਤੁਹਾਨੂੰ ਤੇ ਪਤਾ ਹੀ ਆ ਹੁਣ।
ਲੈ ਦੱਸ, ਐਵੇਂ ਨਾ ਹੁਣ ਬਹੁਤੀਆਂ ਗੱਲਾਂ ਬਣਾਈ ਜਾ। ਨਿੱਕਾ ਹੁੰਦਾ ਮੇਰੇ ਕੋਲ ਰਹਿੰਦਾ ਹੁੰਦਾ ਸੀ, ਉਦੋਂ ਕਹਿੰਦਾ ਹੁੰਦਾ ਸੀ ਮਾਸੀ ਮੈਂ ਨਾ ਇੱਥੇ ਹੀ ਰਹਿਣਾ ਵਾ ਤੇਰੇ ਕੋਲ, ਮੇਰਾ ਇੱਥੇ ਹੀ ਜੀ ਲੱਗਦਾ ਵਾ, ਤੇ ਹੁਣ ਤੈਨੂੰ ਮਾਸੀ ਦਾ ਚੇਤਾ ਵੀ ਭੁੱਲ ਗਿਆ ਝਾਟੀ।
ਉਹ ਕੋਈ ਗੱਲ ਨਹੀਂ ਮਾਸੀ ਜੀ, ਕਿਸੇ ਦਿਨ ਨਾ ਪਾਵਾਂਗੇ ਤੁਹਾਡੇ ਕੋਲ, ਦੋਵੇਂ ਜੀ ਆਵਾਂਗੇ।
ਮੈਂ ਅੱਗੇ ਕਹਿਣ ਰਹੀ ਆ, ਹੁਣ ਮੈਂ ਦੋ ਦਿਨ ਰੱਖਣਾ ਵਾ ਚੰਗਾ।
ਹਾਂਜੀ, ਕੋਈ ਗੱਲ ਨਹੀਂ, ਆਵਾਂਗੇ ਕਿ।
ਆਹੋ, ਹੁਣ ਇਹ ਨਾ ਕਵੀ ਕੰਮ ਬੜਾ ਵਾ ਮਾਸੀ, ਨਹੀਂ ਸਵੇਰੇ ਆਵੇਂ ਤੇ ਸ਼ਾਮਾਂ ਨੂੰ ਹੀ ਘਰ ਜਾਣਾ ਵਾ, ਉਹ ਨੀ ਗੱਲ ਬਣਨੀ।
ਹਾਂਜੀ, ਨਾਲੇ ਨਾ ਮਾਸਾ ਜੀ ਨੂੰ ਵੀ ਮਿਲਾ ਲਾਂਗੇ, ਕਿੱਡੀ ਕੀ ਗੱਲ ਵਾ।
ਚੱਲ ਹੋ ਗਈਆਂ ਗੱਲਾਂ ਬਾਤਾਂ,
ਚੱਲ
ਹਾਂਜੀ ਹਾਂਜੀ, ਲਿਆਓ ਚਾਹ ਤੁਸੀਂ।
ਚਲੋ ਚਾਹ ਪੀਓ ਫਿਰ।
ਅਜੇ ਅਜੇ ਤੇ ਮੈਂ ਆਪਣਾ ਗੁੱਸਾ ਹੀ ਕੱਢਣ ਡਈ ਆ।
ਗੁੱਸਾ ਕਰਦਾ ਕੱਢਣਾ ਤੁਸੀਂ, ਚਾਹ ਪੀਓ ਤੁਸੀਂ।
ਆਹੋ ਚੱਲ
ਮੰਮੀ ਨਾਲ ਖਾਣ ਨੂੰ ਨਹੀਂ ਲੈ ਕੇ ਆਏ ਕੁਝ?
ਪੁੱਤ ਹਾਲੀ ਪੀ ਲੋ ਘੁੱਟ ਘੁੱਟ ਚਾਹ ਤੇ ਮੁੜ ਕੇ ਅੱਡੇ ਤੋਂ ਜਾ ਕੇ ਸਮਾਨ ਲਿਆ ਸਾਰਾ ਹੀ ਤੇ ਫਿਰ ਫਿਰ ਚਾਹ ਬਣਾ ਕੇ ਮੁੜ ਕੇ ਦਿੰਦੇ ਆ।
ਚਲੋ ਏਦਾਂ ਕਰ ਲੈਂਦੇ, ਇੱਕ ਵਾਰੀ ਚਾਹ ਪੀਓ ਤੁਸੀਂ ਘੁੱਟ ਘੁੱਟ।
ਆਹੋ,
ਚੱਲ ਕੋਈ ਨੀ, ਚਾਹ ਤੇ ਪੀਓ ਲੱਲਾ ਪੁੱਤ।
ਮਾਸੀ ਜੀ, ਤੁਸੀਂ ਪਹਿਲਾਂ ਦੱਸ ਦਿੰਦੇ ਤੇ ਅਸੀਂ ਪਹਿਲਾਂ ਤਿਆਰੀ ਕਰ ਲੈਣੀ ਸੀ।
ਹੈਲੋ ਸੰਦੀਪ।
ਲੈ ਦੱਸ ਫਿਰ ਕੀ ਆ, ਇੱਥੇ ਕਿਹੜਾ ਕੋਈ ਓਪਰਾ ਵਾ, ਆਪਣੇ ਜੇ ਤੁਸੀਂ ਮੇਰੇ, ਕੋਈ ਨੀ। ਤੇ ਭੈਣ ਤੂੰ ਚਾਹ ਪੀਣੀ?
ਮੈਂ ਪੀ ਲਈ ਅੱਗੇ, ਮੇਰਾ ਨੀ ਘੜੀ ਘੜੀ ਜੀ ਕਰਦਾ।
ਚੱਲ ਪੀ ਲੋ ਫਿਰ ਪੁੱਤ। ਲੈ ਪੁੱਤ, ਗੱਲਾਂ ਗੱਲਾਂ 'ਚ ਪਤਾ ਨਹੀਂ ਲੱਗਾ ਸ਼ਾਮਾਂ ਪੈ ਗਈਆਂ ਈ ਓ। ਤੇ ਆ ਲੈ ਆਪਣਾ ਸਗਨ ਤੇ ਮੈਂ ਵੀ ਜਾਵਾਂ।
ਮਾਸੀ ਜੀ ਨਹੀਂ ਨਹੀਂ, ਇਹਦੀ ਕੀ ਲੋੜ ਆ, ਫਿਰ ਕੀ ਆ,
ਲੈ ਇਹ ਨੀ ਮਨਾ ਕਰੀਦਾ ਹੁੰਦਾ, ਸਗਨ ਵਾ, ਸਗਨ ਤੇ ਰੱਖ ਲਈਦਾ ਆ।
ਤੁਸੀਂ ਮਿਲ ਗਏ ਨਾ ਇੰਨਾ ਹੀ ਬਹੁਤ ਵਾ।
ਨਹੀਂ ਪੁੱਤ, ਆ ਲੈ ਫੜ, ਇਹ ਤੇਰਾ ਬਣਦਾ ਵਾ।
ਤੁਸੀਂ ਰਹਿ ਪੈਂਦੇ ਆ ਅੱਜ।
ਜਦੋਂ ਕੋਈ ਨੀ ਫੇਰ ਰਹੂੰਗੀ, ਜਦੋਂ ਮੇਰੇ ਕੋਲ ਆਏਗੀ ਫਿਰ ਮੈਂ ਸੂਟ ਬਣਾ ਕੇ ਦਊਂ ਤੈਨੂੰ ਚੰਗਾ।
ਉਹ ਕੋਈ ਗੱਲ ਨਹੀਂ, ਫਿਰ ਕੀ ਆ, ਚਲੋ
ਆਹੋ ਚੱਲ ਜਿੰਦੀ ਰਹਿ ਮੇਰੀ ਧੀ। ਹੈ
ਆਉਂਦੇ ਜਾਂਦੇ ਦਿਓ ਹੁਣ, ਠੀਕ ਆ ਨਾ?
ਹਾਂ ਠੀਕ ਆ, ਮੈਂ ਮਿਲਣਾ ਭੈਣ ਨੂੰ ਵੀ ਤੇ ਮੈਂ ਜਾਵਾਂ ਟਾਈਮ ਦੇ ਨਾਲ।
ਠੀਕ ਹੈ, ਠੀਕ ਹੈ ਮਾਸੀ।
ਚੱਲ ਠੀਕ ਆ ਭੈਣ, ਮੈਂ ਹੁਣ ਚੱਲਦੀ ਆ।
ਹਾਂ ਅੜੀਏ।
ਤੇ ਮੇਰੀ ਗੱਲ ਸੁਣ, ਨਹੁੰ ਤੇਰੀ ਬੜੀ ਵਧੀਆ ਵਾ, ਹੈ ਵੀ ਬੜੀ ਸੋਹਣੀ ਆ ਤੇ ਚੰਗੀ ਵੀ ਬੜੀ ਆ।
ਹਾਂ। ਅੱਛਾ ਅੱਛਾ।
ਹੁਣ ਨਾ ਉਹਨੂੰ ਕੱਲੀ ਨੂੰ ਨਾ ਛੱਡੀ, ਤੇਰਾ ਆਂਢ ਗੁਆਂਢ ਹੈ ਨੀ ਉਹ ਚੰਗਾ ਹੈ।
ਆਹ ਇਹ ਤਾਂ ਗੱਲ ਹੈਗੀ ਆ।
ਜੇ ਕਿਸੇ ਨੇ ਚੁਗਲ ਮਾਰਤੀ ਨਾ ਤੇ ਇਹ ਨਾ ਹੋਵੇ ਤੁਹਾਡਾ ਘਰ ਹੀ ਪੁੱਟਿਆ ਜਾਵੇ, ਠੀਕ ਆ?
ਸੱਚੀ ਸੱਚੀ ਗੱਲ ਵਾ।
ਆਹੋ, ਤੇ ਜੇ ਕਿਤੇ ਤੈਨੂੰ ਜਾਣਾ ਪੈਂਦਾ ਨਾ ਤੇ ਦਲਜੀਤ ਨੂੰ ਘਰ ਛੱਡ ਕੇ ਜਾਵੀਂ, ਕੱਲੀ ਨਹੁੰ ਨੂੰ ਨਾ ਛੱਡੀ ਘਰ।
ਆਹੋ, ਆਂਢ ਗੁਆਂਢ ਤੇ ਅੱਗੇ ਏਦਾਂ ਦਾ ਵਾ।
ਇੱਕ ਗੱਲ ਮੇਰੀ ਪੱਲੇ ਬੰਨ ਲਈ ਹੁਣ ਤੂੰ, ਠੀਕ ਆ ਨਾ?
ਆ ਠੀਕ ਠੀਕ ਆ, ਠੀਕ ਆ, ਤੇਰੀ ਗੱਲ ਮੰਨਣ ਵਾਲੀ ਗੱਲ ਵਾ ਪੁੱਤ ਭੈਣੇ।
ਆਹੋ, ਤੇ ਘੱਲੀ ਫਿਰ ਦੋਵਾਂ ਜੀਆਂ ਨੂੰ,
ਹਾਂ, ਕੋਈ ਨੀ ਆਉਣਗੇ, ਮਾਰ ਆਉਣਗੇ ਫੇਰਾ, ਮਿਲ ਗਿਲ ਆਉਣਗੇ।
ਤੇ ਦੋ ਰਾਤਾਂ ਰੱਖਣਾ ਮੈਂ ਮੈਂ ਕਹਿ ਤਾ ਵਹੁਟੀ ਨੂੰ ਵੀ।
ਕੋਈ ਨੀ ਰੱਖ ਲਈ ਫਿਰ ਕੀ ਆ।
ਆਹੋ, ਚੱਲ ਠੀਕ ਆ ਫਿਰ।
ਹਾਂ ਚੰਗਾ ਫਿਰ, ਚੰਗਾ।
ਹੈਂ, ਚੰਗਾ ਭੈਣ।
ਤੇ ਚੜਾਈ ਆਉਂਦਾ।
ਇਹ ਤੇ ਤਿਆਰ ਹੋਈ ਜਾਂਦੇ ਆ। ਕੀ ਕਰਾਂ ਹੁਣ, ਸਮਝ ਨਹੀਂ ਲੱਗਣ ਦੀ ਕੱਖ ਵੀ। ਕਿਹੜਾ ਬਹਾਨਾ ਮਾਰਾਂ? ਜੇ ਕਿਤੇ ਹੁਣ ਇਹਨਾਂ ਨੂੰ ਪਤਾ ਲੱਗ ਗਿਆ ਨਾ, ਜੇ ਇਹ ਚਲ ਗਏ ਉੱਥੇ, ਇਹਨਾਂ ਨੂੰ ਤਾਂ ਪਤਾ ਲੱਗ ਜਾਣਾ ਵਾ ਕਿ ਮੰਮੀ ਠੀਕ ਨਹੀਂ ਗੀ ਹੈਗੀ, ਤੇ ਫਿਰ ਗੱਲ ਕਿੱਦਾਂ ਬਣੂਗੀ? ਕੀ ਕਰਾਂ, ਸਿਆਪਾ ਖਾਨਾ ਜਿਹਾ ਨਾ ਤਾਂ ਹੁਣ ਸਮਝ ਹੀ ਲੱਗਣ ਦੀ ਆ। ਇਹਨਾਂ ਨੂੰ ਏਡਾ ਤਾੜ ਚੜਿਆ ਵਾ ਨਾ ਜਾਣ ਦਾ ਕਿ ਜਿਹੜਾ ਕੋਈ ਹਿਸਾਬ ਹੀ ਨਹੀਂ ਆ। ਅੱਗੋਂ ਪਿੱਛੋਂ ਭਾਵੇਂ ਜਾਣ ਨਾ, ਹੁਣ ਅਸੀਂ ਜਾਣਾ, ਅਸੀਂ ਪਤਾ ਲੈਣ, ਅਸੀਂ ਪਤਾ ਲੈਣ ਹੀ ਜਾਣਾ ਵਾ। ਇੱਕੋ ਗੱਲ ਹੀ ਲੈ ਪਈ ਕਰੀ ਜਾਂਦੀ ਆ, ਕਿੰਨੇ ਦਿਨ ਹੋ ਗਏ ਆ। ਕੋਈ ਨਹੀਂ ਆ, ਏਦਾਂ ਕਰਦੀ ਆ, ਬਹਾਨਾ ਮਾਰ ਦਿੰਦੀ ਆ ਕਿ ਮੰਮੀ ਤੇ ਨਾ ਵਾਂਢੇ ਗਈ ਆ ਗੜੀ ਕਿਤੇ, ਮਾਮਾ ਨੀ ਗਾ ਠੀਕ ਹੈਗਾ ਤੇ ਉਹਦਾ ਪਤਾ ਲੈਣ ਗਈ ਆ। ਕੋਈ ਨਹੀਂ, ਹੁਣ ਇਹੋ ਸਕੀਮ ਲਾਉਣੀ ਆ ਤੇ ਮੰਮੀ ਨੂੰ ਵੀ ਫੋਨ ਕਰਕੇ ਕਹਿ ਦਿੰਦੀ ਆ ਵੀ ਜੇ ਕਿਤੇ ਪੁੱਛਣ ਤੇ ਤੂੰ ਇਹੋ ਹੀ ਕਹਿ ਦੀ ਵੀ ਮੈਂ ਵਾਂਢੇ ਗਈ ਆ ਤੇ ਜਦੋਂ ਆਉਂਗੀ ਨਾ ਘਰ ਤੇ ਉਦੋਂ ਤੁਸੀਂ ਪਤਾ ਲੈਣ ਆਇਓ। ਇਹ ਵੀ ਹੱਦ ਹੀ ਕਰੀ ਜਾਂਦੀ ਆ ਮਾਤਾ, ਐਡੀ ਉਹਨਾਂ ਤੇਜ਼ ਵਾ ਨਾ ਜਿਹੜਾ ਕੋਈ ਹਿਸਾਬ ਨਹੀਂ ਆ। ਇਹਨੂੰ ਪਤਾ ਵਾ ਵੀ ਜ਼ਰੂਰ ਦਾਲ ਦੇ ਵਿੱਚ ਕੁਛ ਕਾਲਾ ਵਾ, ਤਾਂ ਹੀ ਉੱਧਰ ਦਾ ਤਾੜ ਚੜਿਆ, ਨਹੀਂ ਤਾਂ ਅੱਗੋਂ ਪਿੱਛੇ ਤਾਂ ਕਦੀ ਨਾਂ ਲਿਆ ਹੀ ਨੀ ਗਾ ਇਹਨੇ। ਕੋਈ ਨਹੀਂ, ਇਹੋ ਸਕੀਮ ਲਾਉਣੀ ਆ ਹੁਣ ਤੇ ਇਹੋ ਜਾ ਕੇ ਕਹਿ ਦਿੰਨੀ ਆ, ਨਹੀਂ ਤੇ ਨਾ ਸਾਰਾ ਭਾਂਡਾ ਫੁੱਟ ਜਾਣਾ ਵਾ। ਸਿਆਪਾ ਖਾਨਾ ਜਿਹਾ, ਜਾਨੀ ਆ ਭਲਾ।
ਮਾਸੀ ਦਾ ਸੁਭਾਅ ਕਿੰਨਾ ਵਧੀਆ ਵਾ। ਇਹੋ ਹੀ ਕਰਦੇ ਆ ਥੋੜਾ ਬਹੁਤਾ। ਉਹ ਤੇ ਕਹਿਣ ਡੇ ਸੀ ਕਿ ਆਵੀਂ ਸਾਡੇ ਕੋਲ।
ਬੈਠੀ ਪੁੱਤ?
ਹਾਂਜੀ ਮੰਮੀ, ਚੱਲ ਗਏ ਮਾਸੀ?
ਹਾਂ ਮਾਸੀ ਚਲੀ ਗਈ ਵਿਚਾਰੀ। ਮੈਂ ਤਾਂ ਆਖਿਆ ਹੀ ਰਹੋ ਤੇ ਆਂਦੀ ਨਹੀਂ ਮੁਸ਼ਕਲ ਹੈ, ਰਿਹਾ ਨੀ ਜਾਂਦਾ।
ਮੰਮੀ ਤੁਸੀਂ ਰੱਖ ਲੈਣਾ ਸੀ, ਮੈਂ ਵੀ ਬੜਾ ਜ਼ੋਰ ਲਾਇਆ ਸੀ ਮਾਸੀ ਨੂੰ, ਪਰ ਮਾਸੀ ਰਹੇ ਨਹੀਂ ਆ। ਤੇ
ਆਂਦੀ ਫੇਰ ਕਿਤੇ ਆਵਾਂਗੀ ਤੇ ਫੇਰ ਰਹਿ ਪਾਂਗੇ, ਹੁਣ ਅੱਜ ਮੈਨੂੰ ਜਾਣ ਦਿਓ ਤੁਸੀਂ।
ਮਾਸੀ ਨੇ ਤੇ ਦੱਸਿਆ ਵੀ ਨਹੀਂ ਕਿ ਮੈਂ ਆਉਣ ਲੱਗੀ ਆ।
ਆਂਦੀ ਮੇਰਾ ਜੀ ਕੀਤਾ ਵੀ ਚੱਲ ਮੈਂ ਵਹੁਟੀ ਵੇਖ ਕੇ ਆਵਾਂ ਨਾ ਭੈਣ ਨੂੰ ਮਿਲ ਕੇ ਆਵਾਂ, ਤੇ ਮੈਂ ਫਿਰ ਆ ਗਈ। ਦੱਸਿਆ ਮੈਂ ਤਾਂ ਨਹੀਂ ਵੀ ਚੱਲ ਕੋਈ ਨੀ ਪਤਾ ਲੱਗ ਹੀ ਜਾਣਾ ਜਦੋਂ ਘਰ ਗਈ।
ਸੱਚੀ ਮੰਮੀ ਮਾਸੀ ਦਾ ਸੁਭਾਅ ਇੰਨਾ ਵਧੀਆ ਲੱਗਾ ਨਾ ਮੈਨੂੰ, ਹੱਸ ਹੱਸ ਕੇ ਗੱਲਾਂ ਕਰਨ ਡੇ ਸੀ।
ਹੂੰ ਹਾਂ ਸੁਭਾਅ ਤੇ ਨੀ ਧੀਏ ਮਾੜਾ ਉਹਦਾ, ਸੁਭਾਅ ਤੇ ਚੰਗਾ ਵਾ।
ਨਾਲੇ ਨਾ ਮੰਮੀ ਪੰਜ ਸੌ ਰੁਪਇਆ ਸ਼ਗਨ ਦੇ ਗਏ ਆ।
ਚਲੋ ਹੋ ਜਾਣ ਫਿਰ ਕੀ, ਦੇਣਾ ਹੀ ਸੀ ਪੁੱਤ, ਮਾਸੀ ਜੀ ਹੋਈ।
ਮੈਂ ਤੇ ਮਨਾ ਕੀਤਾ ਸੀ ਕਿ ਚੱਲ ਕੋਈ ਗੱਲ ਨਹੀਂ, ਤੁਸੀਂ ਆ ਗਏ ਇੰਨਾ ਹੀ ਬਹੁਤ ਵਾ, ਤੇ ਉਹ ਮੰਨੇ ਨਹੀਂ।
ਹੂੰ ਹੂੰ ਨਹੀਂ ਪੁੱਤ ਬਣਦਾ ਵਾ ਸ਼ਗਨ ਕਿ ਹੁਣ ਖਾਲੀ ਥੋੜਾ ਚੱਲ ਜਾਣਾ, ਹੁਣ ਪਹਿਲੀ ਵਾਰ ਆਈ ਸੀ।
ਨਾਲੇ ਜ਼ੋਰ ਲਾਉਣ ਡੇ ਸਾਨੂੰ ਕਿ ਆਇਓ ਹੁਣ ਦੋਵੇਂ ਜੀ ਤੇ ਆਪਾਂ ਮੰਮੀ ਕਿਸੇ ਦਿਨ ਜਾਣਾ ਵਾ, ਠੀਕ ਆ ਨਾ?
ਹੂੰ ਮੈਨੂੰ ਵੀ ਕਹਿ ਗਈ ਆ ਪੁੱਤ ਜਾਣ ਲੱਗੀ, ਵੀ ਘਲਾਵੀਂ ਇਹਨਾਂ ਨੂੰ ਦੋਵਾਂ ਜੀਆਂ ਨੂੰ, ਤੇ ਮੈਂ ਕਿਹਾ ਕੋਈ ਗੱਲ ਨੀ, ਮੈਂ ਘਲਾ ਦਾਂਗੀ।
ਮੰਮੀ ਅਸੀਂ ਦੋਵਾਂ ਨੇ ਨਹੀਂ ਜਾਣਾ, ਤੁਸੀਂ ਵੀ ਨਾਲ ਚੱਲਿਓ।
ਤੇ ਚਲੋ ਪੁੱਤ, ਘਰ ਵੀ ਕਿਸੇ ਨੇ ਰਹਿਣਾ ਹੁੰਦਾ ਵਾ।
ਮੰਮੀ ਤੁਸੀਂ ਹਰ ਵਾਰੀ ਇਹੋ ਗੱਲ ਕਹਿੰਦੇ, ਘਰ ਵੀ ਰਹਿਣਾ ਹੁੰਦਾ, ਫਿਰ ਕੀ ਤੁਹਾਡੀ ਭੈਣ ਵਾ, ਤੁਹਾਨੂੰ ਤੇ ਕਦੀ ਜਾਂਦੇ ਵੇਖਿਆ ਹੀ ਨਾਲੇ ਮੈਂ।
ਫਿਰ ਧਾਰ ਧੂਰ ਵੀ ਕੱਢਣੀ ਹੁੰਦੀ ਹੈ, ਫਿਰ ਮੁਸ਼ਕਲ ਹੋ ਜਾਂਦਾ। ਉਹ ਆਂਦੀ ਮੈਂ ਰੱਖਣਾ ਵਾ ਦੋ ਰਾਤਾਂ, ਤੇ ਫਿਰ ਮੇਰੇ ਕੋਲ ਥੋੜਾ ਰਹਿ ਜਾਣਾ ਪੁੱਤ ਇੰਨਾ ਚਿਰ।
ਚਲੋ ਕੋਈ ਗੱਲ ਨਹੀਂ, ਵੇਖੀ ਜਾਊਗੀ ਫਿਰ ਕੀ ਕਰਨਾ ਵਾ।
ਆਹੋ। ਚਲ ਕੋਈ ਨੀ, ਤੁਸੀਂ ਤੇ ਹੋ ਕੇ ਆਇਓ, ਮੈਂ ਫਿਰ ਕਿਤੇ ਹੋਵਾਂਗੀ।
ਚਲੋ ਠੀਕ ਆ ਮੰਮੀ।
ਆਹੋ, ਕੋਈ ਗੱਲ ਨੀ। ਤੇ ਚੰਗਾ ਫਿਰ, ਮੈਂ ਵੇਖਾਂ ਚੌਂਕੇ 'ਚ।
ਹਾਂ, ਫੋਨ ਰੱਖੋ ਇੱਕ ਪਾਸੇ ਤੇ ਮੇਰੀ ਗੱਲ ਸੁਣੋ ਪਹਿਲਾਂ।
ਦੱਸੋ।
ਦੱਸਣਾ ਮੈਂ ਕੀ ਆ, ਤੁਸੀਂ ਵੀ ਕਿਤੇ ਬਾਹਰ ਝਾਤੀ ਮਾਰ ਲਿਆ ਕਰੋ ਵੀ ਬਾਹਰ ਕੀ ਬਣ ਡਿਆ ਵਾ।
ਹੋਇਆ ਕੀ ਆ?
ਹੁਣ ਆਹਣਾ ਕੀ ਆ, ਜੇ ਕਿਸੇ ਪਾਸੇ ਨਾ ਨਾ ਜਾਈਏ ਫਿਰ ਗੱਲਾਂ ਕਰਨੀਆਂ ਵੀ ਮੇਰੀ ਮਾਂ ਠੀਕ ਨੀ ਗੀ, ਇਹ ਪਤਾ ਲੈਣ ਨੀ ਗਏ। ਜੇ ਹੁਣ ਮੈਂ ਕਿਹਾ ਸੀ ਨਾ ਵੀ ਅਸੀਂ ਜਾ ਕੇ ਤਾਂ ਪਤਾ ਲੈ ਆਉਂਦੇ ਆ, ਹੁਣ ਟਿੰਡ ਚ ਕਾਨਾ ਪਾ ਲਿਆ ਵਾ। ਇਹ ਰੁਪਿੰਦਰ ਕਹਿਣ ਡਈ ਮੈਂ ਵੀ ਜਾਣਾ ਵਾ, ਮੰਮੀ ਇਹਨੂੰ ਨਾਲ ਲੈ ਜਾਓ, ਲਵਲੀ ਕਹਿੰਦਾ ਵਾ ਇਹਨੇ ਚਾਰ ਦਿਨ ਰਹਿਣਾ ਵਾ, ਇਹਨੂੰ ਛੱਡ ਆਇਓ। ਮੈਂ ਕਿਹਾ ਛੱਡ ਕਿੱਥੇ ਆਈਏ, ਸਾਡੇ ਨਾਲ ਹੀ ਜਾਵੇ ਤੇ ਨਾਲ ਹੀ ਆ ਜੇ। ਘਰ ਦਾ ਕੰਮ ਕਿਹਨੇ ਕਰਨਾ ਵਾ? ਮੈਂ ਨੀ ਇਹਦੇ ਵਾਲੀ ਤਾਂ ਉਹੀ ਹੱਦ ਹੋਈ ਆ।
ਚੱਲ ਕੋਈ ਗੱਲ ਨਹੀਂ ਰਮਨ, ਜੇ ਉਹਨੇ ਜਾਣਾ ਵਾ ਤੇ ਫੇਰ ਕੀ ਗੱਲ ਵਾ? ਅਸੀਂ ਗੱਡੀ ਖੜਨੀ ਆ ਤੇ ਅਸੀਂ ਵੀ ਤੇ ਜਾਣਾ ਹੀ ਆ। ਤੇ ਜੇ ਦਸ ਦਿਨ ਇਹਨੇ ਰਹਿਣਾ ਹੋਊਗਾ ਤੇ ਉੱਥੇ ਰਹਿ ਪਊਗੀ, ਤੇ ਘਰ ਵੀ ਇਹਨੇ ਕੀ ਕਰਨਾ ਵਾ? ਤੇ ਰੋਟੀ ਪਾਣੀ ਤੂੰ ਬਣਾ ਲੈਨੀ ਆ, ਸਾਰੇ ਕੰਮ ਕਰ ਲੈਨੀ ਆ, ਤੇ ਚੱਲ ਜੇ ਉਹਨੇ ਰਹਿਣਾ ਹੋਊਗਾ ਦਸ ਦਿਨ, ਹੁੰਦਾ ਹੀ ਆ ਕੁੜੀਆਂ ਨੂੰ ਪੇਕੇ ਰਹਿਣਾ ਵਾ, ਤੇ ਕੋਈ ਗੱਲ ਨਹੀਂ, ਲੈ ਜਾਂਦੇ ਨਾਲ।
ਤੁਹਾਡੇ ਵਾਲੀ ਤੇ ਉਹੀ ਹੱਦ ਹੋਈ ਆ ਵੀ ਦਸ ਦਿਨ ਰਹਿ ਆਊਗੀ। ਇਹਨੂੰ ਦਸ ਦਿਨ ਰਹਿਣ ਦਾ ਪਤਾ ਲੱਗ ਗਿਆ ਵਾ, ਇਹਨੂੰ ਇੰਨੀ ਸ਼ਰਮ ਨਹੀਂ ਆਉਂਦੀ ਵੀ ਕੁੜੀ ਨੂੰ ਲੈਣ ਜਾਣਾ ਵਾ, ਕੋਈ ਭਾਜੀ ਜਾਜੀ ਬਣਾਉਣੀ ਆ, ਕੋਈ ਲੀੜਾ ਕੱਪੜਾ ਖਰੀਦਣਾ ਵਾ। ਇਹਨੂੰ ਆਪਣੇ ਪੇਕਿਆਂ ਦੀ ਅੱਗ ਲੱਗੀ ਰਹਿੰਦੀ ਆ। ਜੇ ਮਾਂ ਬਿਮਾਰ ਵਾ ਤੇ ਜਾ ਕੇ ਇੱਕ ਦਿਨ ਤੇ ਪਤਾ ਲੈ ਆਵੇ। ਇਹ ਤਾਂ ਹੱਦ ਡਈ ਆ ਕਰਨ, ਜਿੱਦਾਂ ਮੁੜ ਕੇ ਇੱਥੇ ਆਉਣਾ ਹੀ ਨਹੀਂ ਹੁੰਦਾ। ਕੋਈ ਨਾ ਘਰ ਦਾ ਕੰਮ ਕਾਰ ਵੀ ਵੇਖ ਵੇਖਣਾ ਚਾਹੀਦਾ ਵਾ। ਇਹ ਥੋੜਾ ਵਾ ਵੀ ਹਰ ਵੇਲੇ ਪਾਰੀ ਲਾ ਛੱਡਨੇ, ਮੈਂ ਉੱਠਦੀ ਰਵਾਂ, ਕਦੀ ਮੈਂ ਪੇਕੇ ਚਲ ਜਾਂ ਤੇ ਕਦੀ ਮੈਂ ਸ਼ਹਿਰ ਚਲ ਜਾਂ। ਘਰ ਏਦਾਂ ਨਹੀਂ ਚੱਲਦੇ ਹੁੰਦੇ।
ਰਮਨ, ਇਹ ਤੇ ਲਵਲੀ ਨੂੰ ਚਾਹੀਦਾ ਦਬਕਾ ਮਾਰਨਾ, ਉਹਨੂੰ ਨਹੀਂ ਪਤਾ ਵੀ ਕੁੜੀ ਨੂੰ ਲੈਣ ਜਾਣਾ ਤੇ ਇਹਨੇ ਕਿੱਧਰ ਵਰਦੀ ਪਾਈ ਆ।
ਲਵਲੀ ਤਾਂ ਮੈਨੂੰ ਗੱਲਾਂ ਕਰਨ ਡਿਆ ਵਾ, ਇਹ ਕੁੜੀ ਦਾ ਹੁਣ ਤੁਹਾਨੂੰ ਫੋਨ ਜੋ ਰੋਜ਼ ਆ ਜਾਂਦਾ ਵਾ, ਮਾਤਾ ਆ ਫੋਨ ਨੇ ਕੁੜੀ ਦਾ ਘਰ ਪੁੱਟਣਾ ਵਾ। ਏਦਾਂ ਦੀ ਕਿਹੜੀ ਗੱਲ ਵਾ? ਇਹ ਨਾ ਬਹੁਤ ਵੱਧ ਘੱਟ ਬੋਲਦਾ ਵਾ ਤੇ ਮੈਨੂੰ ਇਹ ਕੰਮ ਨਹੀਂ ਜੇ ਚੰਗੇ ਲੱਗਦੇ, ਮੈਂ ਤੁਹਾਨੂੰ ਦੱਸਦਾ ਗੱਲ।
ਮੇਰੀ ਗੱਲ ਸੁਣ, ਜੇ ਇਹਦੀ ਮਾਂ ਬਿਮਾਰ ਵਾ ਤੇ ਮੈਂ ਤੇ ਉਹਨੂੰ ਕਹਿਣ ਡਿਆ ਵੀ ਅਸੀਂ ਜਾ ਕੇ ਪਤਾ ਲੈ ਆਉਂਦੇ ਆ, ਤੇ ਇਹ ਕਿਹੜੀ ਡਾਕਟਰ ਵਾ ਜਿਹਨੇ ਜਾ ਕੇ ਜਾ ਕੇ ਉਹਨੂੰ ਠਾਲ ਦੇਣਾ ਜਾਂ ਕੋਈ ਕਰ ਦੇਣਾ।
ਨਾਲੇ ਇਹਦੀ ਬੜੀ ਭਰਜਾਈਆਂ ਨਾਲ ਬਣਦੀ ਆ ਵੀ ਜਾ ਕੇ ਸੁਲਾ ਸਫਾਈ ਨਾਲ ਰਹਿਣਾ ਵਾ, ਜਾ ਕੇ ਐਡੀ ਲੰਮੀ ਜ਼ਬਾਨ ਚਲਾਉਣੀ ਆ ਜਿੱਦਾਂ ਇੱਥੇ ਚਲਾਉਂਦੀ ਆ।
ਉਹ ਚੱਲ ਰਮਨ, ਉਹਨਾਂ ਦਾ ਘਰ ਦਾ ਮਸਲਾ, ਜ਼ਬਾਨ ਚਲਾਏ ਨਾ ਚਲਾਏ, ਤੂੰ ਐਵੇਂ ਡੈ ਪਈ ਆ।
ਮੈਂ ਇਹਨੂੰ ਨਹੀਂ ਜੇ ਖੜਨਾ, ਰਹਿਣ ਦੋ, ਚੁੱਪ ਕੀਤੇ ਰਹੋ। ਜਿੱਦਣ ਕਿਤੇ ਸ਼ਹਿਰ ਬਾਹਰ ਜਾਵਾਂਗੇ ਨਾ, ਆਉਂਦੇ ਆਉਂਦੇ ਉੱਥੋਂ ਹੀ ਤੋਪਾ ਭਾਰੀ ਆਵਾਂਗੇ। ਇਹਨੂੰ ਰਹਿਣ ਦੇ ਬੈਠੀ ਇੱਥੇ, ਜਾਣਾ ਵਾ ਤੇ ਲਵਲੀ ਨੂੰ ਲੈ ਜੇ, ਧੀ ਜਵਾਈ ਜਾਣ ਤੇ ਜਾ ਕੇ ਤੇ ਖਬਰ ਲੈ ਆਉਣਾ।
ਪਰ ਰਮਨ ਸਾਨੂੰ ਤੇ ਇਹ ਸ਼ਰਮ ਮਾਰਦੀ ਆ, ਆਖਣਾ ਵੀ ਮੇਰੀ ਮਾਂ ਬਿਮਾਰ ਸੀ, ਇੱਕ ਵਾਰੀ ਨਹੀਂ ਕਿਹਾ ਵੀ ਜਾ ਕੇ ਉਹਦੀ ਖਬਰ ਲੈ ਆਈਏ। ਜੇ ਅਸੀਂ ਨਾ ਜਾਈਏ ਤਾਂ ਵੀ ਔਖੇ ਤੇ ਜੇ ਜਾਈਏ ਤੇ ਤਾਂ ਵੀ ਔਖੇ।
ਮੈਂ ਤਾਂ ਹੁਣ ਮੈਂ ਤਾਂ ਹੁਣ ਕਹਿਣ ਡਈ ਆ ਵੀ ਚੱਲ ਜਾਂਦੇ ਆ, ਹੁਣ ਵੀ ਮੈਨੂੰ ਕਿਸੇ ਪਾਸੇ ਨੀ ਲੱਗਣ ਦੇਣ ਡੇ। ਆਪ ਨੀ ਮੇਰੇ ਵੱਲ ਆਈ, ਉਹਨੂੰ ਘੱਲਿਆ ਵਾ, ਉਹ ਭੱਜਿਆ ਆਉਂਦਾ, ਮੈਂ ਉਹਨੂੰ ਕੀ ਕਵਾਂ, ਮੈਂ ਉਹਨੂੰ ਕੀ ਕਵਾਂ। ਮੈਂ ਕਿਹਾ ਉਹਨੂੰ ਨਾ ਕੁਛ ਕਹੀਂ, ਉਹਨੂੰ ਤਾਲੂ ਤੇ ਚੜਾ ਕੇ ਬਹਾਲ ਲਾ, ਜੋ ਕਹਿਣਾ ਹੁੰਦਾ ਮਾਂ ਵੱਲ ਆਇਆ ਕਰ, ਮਾਂ ਨਾਲ ਲੜਨ।
ਉਹ ਕਸੂਰ ਯਾਰ ਕਸੂਰ ਸਾਰਾ ਹੀ ਉਹਦਾ ਵਾ ਮੋਮੋ ਠੱਗਣੇ ਦਾ।
ਉਹਦਾ ਕਸੂਰ ਵਾ ਨਾ, ਅੱਜ ਤੇ ਸਾਡੇ ਨਾਲ ਡਈ ਏਦਾਂ ਕਰਨ, ਭਲਕੇ ਇਹਦੀ ਵੀ ਵਾਰੀ ਆਉਣੀ ਆ।
ਫੇਰ ਰੋਊਗਾ ਨਾ ਮੱਥੇ ਨੂੰ ਹੱਥ ਮਾਰ ਮਾਰ ਕੇ।
ਤੁਹਾਨੂੰ ਮੈਂ ਕਹਿਣ ਤਾਂ ਡਈ ਆ ਵੀ ਸ਼ਹਿਰ ਚੱਲੀਏ ਤੇ ਨਾਲੇ ਛਾਪ ਬਣਾ ਲਿਆਈਏ, ਤੁਸੀਂ ਕਿਹੜਾ ਮੇਰੇ ਆਖੇ ਲੱਗਣ ਡਏ ਜੇ।
ਉਹ ਅੱਛਾ ਵੀ
ਓਦਣ ਚੱਲੇ ਹਾਂ ਤਾਂ ਓਦਣ ਵੀ ਤੁਹਾਨੂੰ ਕੰਮ ਪੈ ਗਿਆ। ਇਹਨਾਂ ਨੇ ਭਰਾ ਭਰਜਾਈਆਂ ਨੇ ਕੀ ਦੇਣਾ ਵਾ, ਆ ਵੇਖਣ ਹੀ ਡਏ ਜੇ, ਪਤਾ ਵਾ ਵੀ ਕੁੜੀ ਨੂੰ ਲਿਆਉਣਾ ਵਾ, ਹੋਰ ਪਾਸੇ ਕੰਮ ਤੋਰ ਲਿਆ ਇਹਨਾਂ ਨੇ, ਚੱਲੀਏ ਚੱਲੀਏ।
ਉਹ ਚੱਲ ਕੋਈ ਗੱਲ ਨਹੀਂ, ਪੈਸਾ ਧੇਲਾ ਤੇ ਰਮਨ ਸਾਰਾ ਸਾਡੇ ਕੋਲ ਆ, ਉਹਨਾਂ ਕੋ ਕੀ ਆ?
ਪੈਸਾ ਧੇਲਾ ਤਾਂ ਸਾਡੇ ਕੋਲ ਵਾ, ਹੁਣ ਚੱਲ ਜੇ ਰਹਿ ਵੇ ਦਸ ਦਿਨ, ਜੇ ਮਗਰੋਂ ਜਾ ਕੇ ਅਸੀਂ ਲੈ ਆਏ ਨਾ, ਭਲਕ ਫੇਰ ਨਾ ਸਾਨੂੰ ਕਵੇ ਵੀ ਮੇਰੀ ਪੁੱਛ ਗਿੱਛ ਨਹੀਂ ਹੋਈ। ਫਿਰ ਪੁੱਛ ਗਿੱਛ ਤੇ ਅਸੀਂ ਓਦਾਂ ਦੀ ਕਰਨੀ ਨਾ ਜਿੱਦਾਂ ਦੀ ਇਹ ਆ।
ਰਮਨ ਉਹ ਕਿਹੜੀ ਨਿਆਣੀ ਆ ਤੇ ਜਾਂ ਲਵਲੀ ਨਿਆਣਾ ਵਾ, ਉਹਨੂੰ ਨਹੀਂ ਪਤਾ ਵੀ ਕੁੜੀ ਨੂੰ ਲੈਣ ਜਾਣਾ ਵਾ ਤੇ ਨਾ ਜਾਂ ਇਹਨੂੰ ਘਲਾਵਾਂ ਉੱਥੇ।
ਲਵਲੀ ਨਿਆਣਾ ਹੀ ਆ, ਲਵਲੀ ਦਾ ਕੰਨ 'ਚ ਵਾਲਾ ਪਾ ਦਿੰਦੀ ਆ, ਫੋਨ ਆ ਗਿਆ, ਫੋਨ ਚਲ ਗਿਆ। ਦੱਸ ਮੇਰੀ ਧੀ ਆ, ਮੈਂ ਫੋਨ ਕਰਨਾ ਨੀਗਾ? ਇਹਦੀ ਮਾਂ ਨੀ ਇਹਨੂੰ ਕਰਦੀ, ਆਪ ਤੇ ਰੋਟੀ ਖਾਣ ਦਾ ਵੀ ਇਹਨੂੰ ਚੇਤਾ ਭੁੱਲ ਜਾਂਦਾ ਜਦੋਂ ਫੋਨ ਤੇ ਗੱਲਾਂ ਕਰਨ ਲੱਗ ਪੈਂਦੀ ਆ, ਤੇ ਮੇਰੀਆਂ ਗੱਲਾਂ ਇਹਨੂੰ ਦੁਖਦੀਆਂ ਵਾ।
ਉਹ ਚੱਲ ਰਮਨ ਐਵੇਂ ਨਹੀਂ ਲੜੀਦਾ ਹੁੰਦਾ, ਕੋਈ ਗੱਲ ਨਹੀਂ ਆ।
ਉਹ ਲੜਨ ਮੈਂ ਕੀ ਡਈ ਆ, ਮੈਂ ਤਾਂ ਵਾਧੂ ਕੋਈ ਗੱਲ ਕਰਦੀ ਨੀਗੀ। ਆ ਸਰਸਰੀ ਤੁਹਾਨੂੰ ਦੱਸਣ ਆਈ ਆ ਵੀ ਮੈਂ ਹਾਂ ਬਾਹਰ ਧਨੀਆ ਪਾਲਕ ਵੇਖਣ ਡਈ ਹਾਂ ਤੇ ਉੱਥੇ ਆ ਗਏ ਸੀ ਮੇਰੇ ਲਾਗੇ, ਇਹ ਤੁਸੀਂ ਜਾਣਾ ਸੀ ਤੁਹਾਨੂੰ ਨਾਲ ਲੈ ਜਾਓ। ਮੈਂ ਕਿਹਾ ਇਹ ਡੋਲਾ ਨਾਲ ਹੀ ਤਿਆਰ ਰਹਿੰਦਾ ਵਾ, ਜਿੱਥੇ ਜਾਣਾ ਨਾ ਪਹਿਲਾਂ ਇਹਨੂੰ ਲੈ ਜਾ ਕਰਾਂਗੇ ਤੇ ਆਪ ਅਸੀਂ ਬਾਅਦ ਚ ਜਾਵਾਂਗੇ।
ਰਮਨ ਲਵਲੀ ਉਹਨੂੰ ਸਮਝਾਉਂਦਾ ਵੀ ਮੇਰੀ ਗੱਲ ਸੁਣ ਰੁਪਿੰਦਰ, ਕਿਸੇ ਦਿਨ ਚੱਲਾਂਗੇ, ਸਵੇਰੇ ਜਾਵਾਂਗੇ ਤੇ ਸ਼ਾਮ ਨੂੰ ਹੋ ਕੇ ਤੇ ਆ ਜਾਂਗੇ। ਇਹਦੀ ਵੀ ਤੇ ਹੱਦ ਹੋਈ ਆ, ਉਹਨੇ ਰਹਿਣਾ ਵਾ, ਰਹਿਣਾ ਕਿਉਂ ਆ? ਆਪਣੇ ਘਰਾਂ ਦੇ ਸੌ ਕੰਮ ਆ, ਲੋਕੀ ਕਣਕ ਬੀਜਣ ਡੇ, ਕੋ ਕੋ ਕਰਨ ਡਿਆ ਤੇ ਇਹਨੂੰ ਲੈ ਕੇ ਤੁਰਿਆ ਫਿਰਨ ਡਿਆ। ਕਦੀ ਇਹਨੇ ਪੇਕੇ ਜਾਣਾ ਵਾ, ਕਦੀ ਸ਼ਹਿਰ ਲੈ ਕੇ ਤੁਰ ਪੈਂਦਾ। ਮੈਨੂੰ ਤੇ ਇਹਦੀ ਸਮਝ ਨਹੀਂ ਆਉਂਦੀ ਵੀ ਕੀ ਕਰਦਾ ਫਿਰਦਾ। ਮੈਂ ਤਾਂ ਸੋਚਣ ਡਿਆ ਵੀ ਚੱਲ ਹਟ ਜੂਗਾ ਹਟ ਜੂਗਾ, ਫੇਰ ਕਹਿਣਾ ਮੇਰਾ ਪਿਓ ਗੱਲਾਂ ਕਰਦਾ।
ਮੈਂ ਤੇ ਪ੍ਰੈਸ ਲਾਈ ਸੀ, ਕੱਪੜੇ ਪ੍ਰੈਸ ਕਰਨ ਲੱਗੀ ਹਾਂ, ਤੁਹਾਨੂੰ ਬੈਠਿਆਂ ਨੂੰ ਵੇਖ ਕੇ ਨਾ ਤੁਹਾਡੇ ਵੱਲ ਆ ਗਈ ਹਾਂ। ਤੁਸੀਂ ਮੇਰੇ ਸਿਰ ਦੇ ਵਾਲਾਂ ਨੂੰ ਪੈ ਗਏ ਜੇ, ਉਹਨਾਂ ਨੂੰ ਨਾ ਕੁਝ ਕਿਹਾ ਕਰੋ, ਮੇਰੇ ਦੁਆਲੇ ਹੋ ਜਾਇਆ ਕਰੋ ਤੁਸੀਂ।
ਉਹ ਚੱਲ ਜਾ ਯਾਰ ਆਪਣਾ ਕੰਮ ਕਰ। ਮੈਨੂੰ ਤੇ ਸਮਝ ਨਹੀਂ ਆਉਂਦੀ ਇਹਨਾਂ ਜਨਾਨੀਆਂ ਦੀ। ਨੂੰਹ ਨੂੰ ਵੀ ਪਤਾ ਵਾ ਵੀ ਕੁੜੀ ਨੂੰ ਲੈਣ ਜਾਣਾ, ਉਹ ਵੀ ਤੇ ਜਾਣ ਜਾਣ ਕੇ ਮੈਂ ਪਿੰਡ ਜਾਣਾ ਵਾ, ਪਿੰਡ ਜਾਣਾ ਵਾ, ਕੀ ਉੱਥੇ ਕਰਨ ਜਾਣਾ ਵਾ। ਅਸੀਂ ਜੇ ਕਹਿਣ ਡਏ ਆ ਵੀ ਕੋਈ ਗੱਲ ਨਹੀਂ, ਅਸੀਂ ਪਤਾ ਲੈ ਆਉਂਦੇ ਤੇਰੀ ਮਾਂ ਦਾ। ਹੁਣ ਸਮਝ ਨਹੀਂ ਆਉਂਦੀ ਵੀ ਕੀ ਬਣ ਡਿਆ ਤੇ ਕੀ ਨਹੀਂ। ਮੈਂ ਤੇ ਆਪ।
ਉਹ ਮੈਂ ਸਾਰੇ ਲੱਭ ਲੁੱਭ ਕੇ ਹਾਰ ਗਿਆ, ਮੈਂ ਕਿਹਾ ਪਤਾ ਨਹੀਂ ਕਿੱਥੇ ਚਲ ਗਿਆ ਦਲਜੀਤ।
ਮੈਂ ਤਾਂ ਹੀ ਤੁਹਾਨੂੰ ਫੋਨ ਕੀਤਾ, ਬੰਬੀ ਤੇ ਆ ਜਾਓ।
ਹੂੰ ਹੋਰ
ਵਧੀਆ, ਤੁਸੀਂ ਸੁਣਾਓ, ਠੀਕ ਠਾਕ ਹੀ ਹੋ?
ਵਧੀਆ। ਕੀ ਗੱਲ, ਨਾ ਕੋਈ ਕੰਮ ਕਰਨ ਡਿਆ ਨਾ ਘਰ, ਇੱਥੇ ਬੈਠਾ ਸਿਰ ਸੁੱਟ ਕੇ।
ਉਹ ਕੰਮ ਕਰ ਕੀ ਕਰਨਾ ਭਾਜੀ, ਹੁਣ ਮੇਰੀ ਗੱਲ ਸੁਣੋ, ਰਿਸ਼ਤਾ ਤੁਸੀਂ ਕਰਵਾਤਾ ਵਾ, ਤੁਸੀਂ ਇੰਨਾ ਵੇਖ ਤੇ ਲੈਂਦੇ, ਪਰ ਤਗੜੇ ਬੜੇ ਆ।
ਹੂੰ ਤਗੜੇ ਆ ਤੇ ਮਾੜੀ ਗੱਲ ਵਾ ਯਾਰ।
ਮਾੜੀ ਗੱਲ ਹੀ ਆ, ਹੋਰ ਕੀ ਆ।
ਹੂੰ
ਅਗਲੀ ਕਹਿੰਦੀ ਸੋਨੇ ਦੇ ਸੈੱਟ ਬਣਾ ਕੇ ਦਿਓ ਮੈਨੂੰ, ਉਹ ਹੀ ਬਣਾਇਆ ਨਹੀਂ। ਤੇ ਕੱਲ ਦੀ ਗੱਲ ਸੁਣ ਲਓ, ਕੱਲ ਅਗਲੀ ਕਹਿੰਦੀ ਹੁਣੇ ਵਾਲ ਬੌਂਡਿੰਗ ਕਰਾ ਕੇ ਦਿਓ ਜਿੱਦਾਂ ਮਰਜ਼ੀ।
ਅੱਛਾ।
ਆਰਤੀ ਉਹ ਦਸ ਹਜ਼ਾਰ ਰੁਪਇਆ ਚੁੱਕ ਕੇ ਨਾ ਤੇ ਫਿਰ ਗਿਆ ਸੀ।
ਹੂੰ ਲੈ ਦੱਸ, ਬੰਦਾ ਪੁੱਛੇ ਵੀ ਤੂੰ ਇੰਨਾ ਕੰਮ ਤੇ ਵੇਖ ਘੱਟੋ ਘੱਟ ਕਿ ਮੇਰਾ ਘਰ ਦਾ ਮਾਹੌਲ ਕਿੱਦਾਂ ਦਾ ਵਾ, ਤੇ ਤੂੰ ਸਮਝਾਇਆ ਨੀ ਉਹਨੂੰ ਮਾੜਾ ਮੋਟਾ?
ਉਹ ਸਮਝਾ ਕੇ ਵੇਖ ਲਿਆ ਭਾਜੀ, ਉਹ ਨਹੀਂ ਆ ਮੰਨਦੀ, ਕਹਿੰਦੀ ਜੇ ਵਿਆਹ ਕੀਤਾ ਵਾ ਨਾ ਤੇ ਖਰਚੇ ਕਰਨੇ ਪੈਣੇ ਆ।
ਹੂੰ ਚਲੋ ਕੋਈ ਗੱਲ ਨਹੀਂ, ਪਹਿਲਾਂ ਤੇ ਸਾਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ। ਮੈਂ ਜੋਤ ਨਾਲ ਗੱਲ ਕਰੂੰਗਾ, ਆਪੇ ਸਮਝਾਊਗੀ ਉਹਨੂੰ।
ਹਾਂਜੀ,
ਠੀਕ ਆ, ਤੂੰ ਫਿਕਰ ਨਾ ਕਰ।
ਵੇਖ ਲਿਆ, ਮੈਂ ਮੰਮੀ ਨੂੰ ਵੀ ਕਿਹਾ ਸੀ ਕਿ ਭਾਈ ਉਹਨਾਂ ਨੂੰ ਨਾ ਘਰ ਸੱਦੋ, ਤੂੰ ਆ ਕੇ ਸਮਝਾਉਣ।
ਹੂੰ ਉਹ ਚਲੋ ਕੋਈ ਗੱਲ ਨਹੀਂ, ਸਮਝਾਉਣਾ ਹੀ ਆ। ਹੁਣ ਮੈਂ ਸਿੱਧਾ ਤੇ ਸੰਦੀਪ ਨੂੰ ਕੁਝ ਕਹਿ ਨਹੀਂ ਸਕਦਾ, ਮੈਂ ਤੇ ਜੋਤ ਨੂੰ ਹੀ ਕਹੂੰਗਾ ਨਾ, ਇੱਕ ਵਾਰੀ ਪਹਿਲਾਂ ਆਪ ਸਮਝਾ ਕੇ ਵੇਖਦੇ ਆ।
ਹਾਂਜੀ,
ਜੇ ਤੇ ਸਮਝ ਜੂ ਤੇ ਠੀਕ ਆ, ਜੇ ਨਹੀਂ ਨਾ ਸਮਝੂਗੀ ਤੇ ਫਿਰ ਜੋਤ ਨੂੰ ਕਹੂੰਗਾ ਵੀ ਇਹਦੇ ਘਰ ਸੁਣਾ ਗੱਲ, ਤੇ ਇੰਨੀ ਗੱਲ ਇਹਨੂੰ ਸਮਝਾਉਣ ਵੀ ਜਿੱਦਾਂ ਦਾ ਘਰ ਦਾ ਮਾਹੌਲ ਵਾ ਉਹਦੇ ਵਿੱਚ ਗੁਜ਼ਾਰਾ ਕਰਨਾ ਪੈਣਾ।
ਉਹ ਘਰਦਿਆਂ ਦੀ ਭਾਣੀ ਗਲਤੀ ਕਿਹਦੀ ਆ ਹੁਣ, ਉਹਨਾਂ ਨੂੰ ਕਿਸੇ ਨੇ ਦੱਸਤਾ ਵਾ ਇਹ ਤਗੜੀ ਹੈ ਘਰੋਂ, ਉਹ ਤੋਂ ਬਾਹਰ ਛੱਡਾਂ ਲੱਭਦੀ ਫਿਰਦੀ, ਗੱਡੀ ਲੱਭਦੀ ਫਿਰਦੀ।
ਹੂੰ ਹੂੰ
ਉਹ ਤਾਂ ਤੁਹਾਨੂੰ ਪਤਾ ਹੀ ਆ, ਮੈਂ ਤੁਹਾਨੂੰ ਸਭ ਕੁਝ ਸੱਚ ਦੱਸਿਆ ਸੀ।
ਉਹ ਅਸੀਂ ਵੀ ਇਹੋ ਗੱਲ ਹੀ ਦੱਸੀ, ਮੈਂ ਤਾਂ ਜੋਤ ਨੂੰ ਸਾਰਾ ਸਮਝਾਇਆ ਸੀਗਾ ਵੀ ਜਿਹੜੀ ਵੀ ਗੱਲ ਹੈਗੀ ਸੱਚ ਦੱਸੀ। ਉਦੋਂ ਕਹਿੰਦੇ ਸੀ ਵੀ ਕੋਈ ਗੱਲ ਨਹੀਂ।
ਤੇ ਉਹਦੀ ਭਾਬੀ ਨੇ ਕਿਤੇ ਕੱਢੀ ਉਹਦੇ ਨਾਲ ਦੁਸ਼ਮਣੀ, ਜਿੱਥੇ ਤੱਕ ਮੈਨੂੰ ਲੱਗਦਾ ਵਾ।
ਹੂੰ
ਉਹਦੀ ਭਾਬੀ ਨੇ ਰਿਸ਼ਤਾ ਕਰਵਾਇਆ ਨਾ ਅੱਗੇ ਹੋ ਗਏ, ਰਿਸ਼ਤੇਦਾਰ ਤੇ ਉਹੀ ਆ ਤੁਹਾਡੇ, ਉਹਨੇ ਕਰਵਾਇਆ ਸਾਰਾ ਕੰਮ, ਉਹਨੇ ਮੈਨੂੰ ਲੱਗਦਾ ਝੂਠ ਸੱਚ ਬੋਲਿਆ ਸੀ।
ਆਹੋ ਯਾਰ, ਅਸੀਂ ਤੇ ਪਹਿਲਾਂ ਹੀ ਇਹ ਗੱਲ ਕਹੀ ਸੀ, ਤੁਹਾਡੇ ਨਾਲ ਵੀ ਇਹ ਗੱਲ ਹੋਈ ਸੀ ਵੀ ਮੈਂ ਉਹਨਾਂ ਨੂੰ ਕਿਹਾ ਵਾ ਵੀ ਅਸੀਂ ਤਾਂ ਰਿਸ਼ਤਾ ਕਰਾਉਣ ਡੇ ਆ, ਪਰ ਸਾਡੇ ਤੇ ਨਾ ਰਹਿਓ, ਤੁਸੀਂ ਆਪ ਹੀ ਪੁੱਛ ਪੜਤਾਲ ਸਾਰੀ ਕਰੋ, ਹਨਾ। ਹੁਣ ਅਗਲੇ ਜੀਆਂ ਨੇ ਪੁੱਛਿਆ ਹੋਊਗਾ, ਪਤਾ ਕੀਤਾ ਹੋਊਗਾ ਤੇ ਫੇਰ ਹੀ ਆ, ਐਦਾਂ ਥੋੜੀ ਕੁੜੀ ਕੋ ਤੋਰ ਦਿੰਦਾ ਨਾਲ।
ਹਾਂਜੀ ਹਾਂਜੀ। ਹੁਣ ਵੇਖੋ ਮੈਂ ਤੁਹਾਡੇ ਸਿਰ ਤੇ ਹੀ ਆ, ਮਾੜਾ ਜਿਹਾ ਆ ਕੇ ਨਾ ਸਮਝਾ ਕੇ ਜਾਇਓ, ਭਾਵੇਂ ਭਾਬੀ ਨੂੰ ਭੇਜ ਦਿਓ।
ਤੂੰ ਫਿਕਰ ਨਾ ਕਰ, ਮੈਂ ਕਿਹਾ ਬਿਲਕੁਲ ਫਿਕਰ ਨਾ ਕਰ, ਮੈਂ ਜੋਤ ਨੂੰ ਸ਼ਾਮੀ ਲੈ ਕੇ ਆਉਣਾ ਵਾ, ਇਹ ਆਪੇ ਸਮਝਾਊਗੀ ਉਹਨੂੰ, ਠੀਕ ਆ।
ਹੁਣ ਤੁਹਾਨੂੰ ਵੀ ਘਰ ਦੇ ਹਾਲਾਤਾਂ ਦਾ ਪਤਾ ਵਾ, ਖਰਚੇ ਮਸਾਂ ਚੱਲਦੇ ਆ।
ਇਹ ਆਹੋ ਘਰ ਦਾ ਗੁਜ਼ਾਰਾ ਮਸਾਂ ਚੱਲਦਾ ਵਾ, ਦੱਸ ਹੁਣ ਜੇ
ਹੁਣ ਪੰਜ ਹਜ਼ਾਰ ਰੁਪਈਆ ਵਾਲਾਂ ਦੇ ਲਾ ਕੇ ਆਇਆ।
ਲੈ ਦੱਸ।
ਅਗਲੀ ਸੂਟ ਵੀ ਮੰਗਦੀ ਸੀ, ਉਹ ਤੇ ਮੈਂ ਜਲਦੀ ਜਲਦੀ ਕਿਹਾ ਵੀ ਲੇਟ ਹੋ ਗਏ ਆ, ਚੱਲ ਘਰ ਚੱਲੀਏ, ਤੇ ਉਹਨੇ ਸੂਟ ਵੀ ਲੈ ਕੇ ਆਉਣੇ ਸੀ।
ਇੰਨੇ ਖਰਚੇ ਤੇ ਯਾਰ ਵਾਰਾ ਖਾਂਦੇ ਹੀ ਨਹੀਂਗੇ। ਜੇ ਇਦਾਂ ਬੇਵਜ੍ਹਾ ਖਰਚੇ ਕਰੂਗੀ ਤੇ ਕਿੱਦਾਂ ਕੰਮ ਚੱਲੂਗਾ?
ਉਹ ਤੁਹਾਨੂੰ ਪਤਾ ਹੀ ਆ, ਡੇਢ ਕਿੱਲਾ ਹੁਣ ਪੈਲੀ ਦਾ ਵਾ, ਬਾਕੀ ਮੈਂ ਠੇਕੇ ਤੇ ਪੈਲੀ ਲੈਣਾ ਵਾ।
ਹੂੰ।
ਤੁਹਾਨੂੰ ਸਾਰੀ ਗੱਲ ਦਾ ਪਤਾ ਹੀ ਆ।
ਓਏ ਆਹੋ ਯਾਰ, ਮੈਨੂੰ ਪਤਾ ਸਾਰੀ ਗੱਲ ਦਾ।
ਅਜੇ ਠੇਕੇ ਵਾਲਿਆਂ ਨੇ ਪੈਸੇ ਦੇਣ ਵਾਲੇ ਆ।
ਲੈ ਦੱਸ, ਤੇ ਜੇ ਇਦਾਂ ਚੁੱਕ ਚੁੱਕ ਕੇ ਇਹਦੇ ਵਾਲਾਂ ਤੇ ਲਾ ਤੇ ਤੇ ਉਹ ਕਿਹੜੇ ਕੰਮ ਆ ਦੱਸ ਪੈਸੇ?
ਆਰਤੀਆ ਸੌ ਸੌ ਗੱਲਾਂ ਕਰਨ ਡਿਆ ਸੀ।
ਹੂੰ।
ਅਗਲਾ ਕਹਿੰਦਾ ਕਣਕ ਦੀ ਬੀਜੀ ਆ ਤੇ ਪੈਸੇ ਪਹਿਲੋਂ ਲੈਣ ਆ ਗਿਆ।
ਚੱਲ ਤੂੰ ਕੋਈ ਗੱਲ ਨਹੀਂ, ਫਿਕਰ ਨਾ ਕਰ। ਮੈਂ ਜੋ ਮੈਂ ਜੋਤ ਨੂੰ ਜੋਤ ਨੂੰ ਲੈ ਕੇ ਆਉਣਾ ਵਾ, ਉਹਨੂੰ ਕਹੂੰਗਾ ਵੀ ਇਹਦੇ ਲਾਗੇ ਬਹਿ, ਇਹਨੂੰ ਸਮਝਾ ਕਿ ਘਰ ਦੇ ਜਿੱਦਾਂ ਦੇ ਹਾਲਾਤ ਹੁੰਦੇ ਆ ਨਾ, ਉਹੋ ਜਿਹਾ ਹੀ ਢਲ ਜੀਦਾ ਵਾ।
ਮਾੜਾ ਜਿਹਾ ਸਮਝਾਓ ਤੁਸੀਂ, ਮੰਮੀ ਬੜੀ ਟੈਨਸ਼ਨ ਲੈਂਦੀ ਆ। ਹਾਂਜੀ।
ਹੁਣ ਜੇ ਪਿੱਛੇ ਮੰਨ ਲਾ ਖੁੱਲੇ ਖਰਚੇ ਸੀ ਤੇ ਇਹਦਾ ਮਤਲਬ ਇਹ ਥੋੜੀ ਵੀ ਗਾਂਹ ਵੀ।
ਹਾਂਜੀ ਹਾਂਜੀ।
ਕੱਲ ਨੂੰ ਚਲੋ ਮਹਾਰਾਜ ਕਿਰਪਾ ਕਰਨਗੇ, ਸਭ ਕੁਝ ਠੀਕ ਹੋ ਜਾਊਗਾ, ਪੈਸੇ ਚਾਰ ਇਕੱਠੇ ਹੋਣਗੇ ਤੇ ਭਾਵੇਂ ਜਿੱਦਾਂ ਮਰਜ਼ੀ ਡਾਇਓ, ਹੈ ਕਿ ਨਹੀਂ?
ਸਹੀ ਗੱਲ ਆ, ਸਹੀ ਗੱਲ ਆ।
ਪਰ ਹੁਣ ਤੇ ਟਾਈਮ ਕੱਟੇ।
ਔਖੇ ਸੌਖੇ ਹੋ ਗਏ ਨਾ, ਇਹ ਗੱਲ ਉਹਦੇ ਦਿਮਾਗ 'ਚ ਬਿਠਾਓ ਤੁਸੀਂ।
ਨਹੀਂ ਨਹੀਂ, ਕੋਈ ਨਹੀਂ, ਮੈਂ ਕਰਦਾ ਗੱਲ ਜੋਤ ਨਾਲ ਜਾ ਕੇ ਕਰਦਾ ਹੈ ਗੱਲ।
ਠੀਕ ਹੈ, ਠੀਕ। ਕਹਿੰਦੇ ਤੇ ਹੈਗੇ ਹੁਣ ਭਾਜੀ, ਚਲੋ ਜੇ ਸਮਝਾਉਣ ਕੀ ਪਤਾ ਸਮਝ ਜਾਵੇ, ਇਹਦੇ ਪਿੰਡ ਦੱਸਣ ਕਿ ਇਦਾਂ ਕਰਨ ਡਈ ਆ।